ਪੰਜ ਲਾਇਆ
ਮੈਂ ਸਾਡਾ ਪੰਜ ਲਾਇਆ ਦਾ।
ਪੰਜ ਦਾ ਨਹੀਂ ਮਿਲਦਾ।
ਪੰਜ ਦਾ ਕੌਣ?
ਓ ਬਾਈ, 5.5 ਦਾ ਦੇ।
ਉਹ ਪੰਜ ਦਾ ਪੂਰਾ।
ਹੋਰ ਕਿੰਨੇ ਦਾ ਦੇਵੇਂਗਾ?
ਪੂਰੇ ਦਾ ਲਊ ਯਾਰ।
ਬੱਕਰਾ ਹੈ ਨਾ, ਮੈਂ ਮੁੱਲ ਲਵਾਇਆ ਸੀ, ਮੈਂ ਕਿਹਾ 6.5 ਦਾ ਦੇਣਾ।
ਜਮਾ ਜਾਏ ਗਿਆ।
ਆ ਖੜਾ ਮਾਲਕ, ਆ ਖੜਾ ਬੰਦਾ, ਮੈਂ
ਪੂਰੇ ਦਾ ਬਣੂ। ਪੂਰੇ ਦਾ
ਨਹੀਂ ਯਾਰ, ਨਹੀਂ।
6.5 ਨੂੰ ਕਰਾਉਂਦਾ ਸੀ ਸੌਦਾ।
ਲੋਟਾ
6.5 ਨਹੀਂ ਅੰਕਲ।
ਹੁਣ ਤਾਂ ਕੇਸ ਸਾਡੇ ਹੱਥ 'ਚ ਆ ਗਿਆ, ਅਸੀਂ ਦਲਾਲੀ ਵੀ ਲਵਾਂਗੇ,
ਲੋਟਾ।
ਹਾਂ, ਉਹਦਾ ਗੱਲ ਹੈ।
ਦਲਾਲੀ ਵੀ ਲਵਾਂਗੇ ਅਸੀਂ, ਸਾਡੀ ਰੋਟੀ ਦੇ ਮਾਰੇ ਫਿਰਦੇ ਆ।
ਉਹਨੇ 5.5 ਕਰਤਾ।
ਫਿਰ ਮੁੜ ਕੇ ਪਰਚੀ ਕਰਾਂਗੇ ਪੂਰਾ।
ਪੂਰੇ ਦਾ ਹੋ ਜੂ।
5.5 ਦਾ ਦਿੰਨਾ ਹੁਣ। ਹਾਂ,
ਨਹੀਂ ਨਹੀਂ ਗਿਆ ਰਾਜੂ ਨੇ ਉਹਨਾਂ ਪੰਜ ਲਿਆ।
6 ਦਾ ਦਿੰਨਾ,
ਨਾ ਜਿਹੜੀ ਗੱਲ ਪੂਰੇ ਦਾ ਲੈਣਾ।
ਚਲੋ ਇਹਦੀ ਮਰਜ਼ੀ ਬਈ, ਨਹੀਂ ਮੰਨਦਾ।
ਚੱਲ ਫਿਰ ਤੇਰੀ ਮਰਜ਼ੀ ਦੀ, ਫਿਰ ਮਰਜ਼ੀ।
206 ਦਾ ਦਿੰਨਾ, 6.5 ਦਾ ਦਿੰਨਾ।
ਨਾ ਬਸ ਹੁਣ ਬਸ ਦੇ ਹੁਣ ਬਰੇ ਫੜ ਲਓ, ਡਰਦੇ ਕਿਉਂ?
ਫੜ
ਫੜ ਲਓ ਵਧੀਆ
ਚੱਕ, ਦਿਓ ਪੈਸੇ। ਤਕੜਾ ਮੇਮਣਾ ਭੱਜਣ ਨਹੀਂ ਦਿੰਦਾ ਮੈਂ।
ਵਧੀਆ ਬੱਟ ਲਓ ਮੈਨੂੰ
ਸਹੀ ਹੈ, ਕੱਢ ਲਾ।
ਦੇ 6,500 ਰੁਪਏ
ਓ ਪੈਸੇ ਦੇ ਦਿੰਦੇ ਆ
ਯਾਰ ਕੋਈ
ਐਸੇ ਕਹਿੰਦਾ ਤੇ ਫਿਰ ਆਇਓ ਕਿਸੇ ਨੂੰ
ਭਾਈ। ਇਹਨੂੰ ਖੋਲ ਕੇ ਦਿਖਾ ਮਾੜਾ ਜਿਹਾ ਇੱਧਰ
ਕੋਈ ਨਹੀਂ ਦੇਖਣ ਦਾ ਕੋਈ ਨਹੀਂ ਯਾਰ, ਚੰਗਾ ਭਲਾ ਇਹਨਾਂ ਦਾ ਕੰਮ ਦੇ ਦੂ ਯਾਰ ਬਾਜੂ ਜਿਹੜੀ ਗੱਲ ਆ, ਸੁੱਖ ਦੇਣੀ ਆ
ਖੋਲ ਕੇ। ਆ ਬੱਕਰੀ ਨਾ ਮਾਰਨ ਦੇ, ਇਹਦਾ ਵਿਚਾਰਿਆਂ ਦਾ ਕੰਮ ਚੱਲ ਜੂ। ਕਿਉਂ ਜੀ, ਸੁੱਖ ਦੇਣੀ ਆ ਬਾਬੇ ਦੀ ਇਹਨਾਂ ਨੇ
ਉਹੀ ਗੱਲ ਸਹੀ ਆ।
ਆ ਭਾਈ ਗਣਗੇ ਬੰਦੇ
ਵਿਚਾਰਿਆਂ ਨੇ ਇਹਨਾਂ ਦਾ।
ਖੜ ਜਾ ਯਾਰ, ਦੇਖ ਤਾਂ ਲੈ।
ਦੇਖਣਗੇ, ਦੇਖ ਤਾਂ ਲਿਆ ਉਹਨਾਂ ਨੂੰ, ਦੇਖਣ ਦੇਖਣਾ
ਉਹ ਤੋਰ ਲਿਆ ਸੀ ਮਾੜਾ ਜਿਹਾ ਮੂੰਹ ਲੈ।
ਥੋੜਾ ਹੈ ਡੁੱਡਾ ਲੱਗਦਾ ਨਹੀਂ ਹੈਗਾ ਉਹ ਡੁੱਡਾ ਲੱਗਣਾ ਨਹੀਂ ਹੈਗਾ, ਚੰਗਾ ਭਲਾ।
ਤੋਰ ਕੇ ਦਿਖਾ ਲੈ। ਲਾਂਗੜਾ ਡੁੱਡਾ ਕਿਵੇਂ ਦੇਣਗੇ ਤੈਨੂੰ? ਤਾਂ ਸਹੀ ਹੈ। ਚੱਕ
ਇੱਥੇ ਆਇਆ ਫੜ ਕੇ ਲੈ ਜਾ, ਜੇ ਭਜਾਉਣਾ ਭਜਾ ਲਾ ਕੋਈ ਨਹੀਂ।
ਇਹ ਗਾਲ ਭਜਾ ਕੇ ਦੇਖ ਲੈ।
ਆ ਗਏ ਇਹਨਾਂ ਨੇ ਤਾਂ ਹੁਣ ਲੈ ਜਾ
ਐਨ ਕੋਈ ਤਥਾ ਹੀ ਨਹੀਂ ਘੋੜੀ ਵਰਗਾ ਯਾਰ।
ਤੈਨੂੰ ਖੁੱਲੀ ਛੁੱਟੀ ਹੈ।
ਜਿਹੜਾ ਤੈਂ ਕੰਮ ਕਰਨਾ ਤੇਰਾ ਪੂਰਾ ਉਹ ਤੇਰਾ ਲੱਗ ਜੂਗਾ ਉੱਥੇ।
ਭੁੱਖਾ ਮਰਦਾ, ਖਾ ਲੈਣ ਦੇ।
ਉਹ ਅੱਗੇ ਬਸ ਦੇ ਪੈਸੇ ਗਿਣ ਕੇ।
ਪੰਨਾ ਜਾਵਾਂ ਯਾਰ ਲਾ ਨਹੀਂ ਕਿਆ ਤੇਰੇ ਕੰਮ ਦਊਗੀ ਵਧੀਆ ਨਾ ਮਹਿੰਗਾ ਨਾ ਸਸਤਾ।
ਪੂਰਾ ਵਧੀਆ ਹੈ। ਅਸੀਂ ਇਹਦੀ ਮੋੜੀ ਨਹੀਂ ਮੁੱਢ ਦੀ ਹੈ।
ਦਲਾਲੀ ਤਾਂ ਪਹਿਲੂ ਦੇਣੇ ਪਊ ਨਾ, ਦਲਾਲੀ ਦੇਣੇ
ਤਾਂ ਪਕਾਈ ਕਰਦੇ ਫਿਰਦੇ ਆ ਮੰਡੀਆਂ 'ਚ, ਟੰਬੇ ਖਾਂਦੇ
ਤਾਂ ਫਿਰ ਜਾਂਦੇ ਨੇ ਕਿਹੜੇ ਖਾ ਲੈਣ ਦੇ, ਖਾ ਲੈਣ ਦੇ, ਕੁੱਤੇ ਗੰਨਾ ਖਾ ਲੈਣ ਦੇ, ਗਿੱਲਾ ਕਿਉਂ ਆ?
ਆ, ਗੇੜੇ ਦਿੰਦੇ ਫਰੀ ਜਾਂਦੇ।
ਆ ਫੜਾ ਨਾ ਕਿਹੜਾ ਦੇ।
ਆ ਵੀ ਦੇ ਖਾਈ ਇਹਨਾਂ ਬੜਾ ਮਾਰਾ
ਕੀ ਹੈ?
ਤੇਰੀ ਗੱਲ ਚੱਲਦੀ ਸੀ ਕੋਈ ਚੁਗਲੀ, ਚੁਗਲੀ ਚੱਲਦੀ ਸੀ ਤੇਰੀ।
ਕੋਈ
ਕਰੀ ਜਾਓ ਬਾਈ ਚੁਗਲੀਆਂ ਖਾਣ ਜੋਗੀ ਇਸ ਤਾਂ।
ਚੁਗਲੀਆਂ ਕਰੀ ਜਾਓ ਯਾਰ।
ਲੈ ਗਿਣ ਬਾਈ ਓਏ, ਕਿਹੜਾ ਮਾਲਕ ਹੈ?
ਮਾਈ ਹੈ ਬਸ।
ਆਓ
ਮਾਲਕ ਆਪਾਂ ਕਰਾਉਣੇ ਆ, ਮਾਲਕ ਹੀ ਤੁਸੀਂ।
ਇੱਧਰ ਹੋ ਜੀ
500।
6.5 ਹੋ ਗਈ।
ਛੋੜ ਕਰ ਦੇ ਹੁਣ, ਛੋੜ।
ਨਾ ਪਾਰਟੀ ਦੋਦੀ
ਪਰਚੀ ਤੇਰੀ ਤੇਰੇ ਨਾਲ, ਉਹਨਾਂ ਦੀ ਉਹਨਾਂ ਨਾਲ ਆ।
ਨਾ ਨਾ, ਛੋੜ ਕਰ ਬਾਜੀ।
ਇੱਕ ਮਿੰਟ ਤੂੰ ਆਪ ਕਰੇਗਾ।
ਆਪੋ ਦੀ
ਛੋੜ ਕੇ 10 ਰੁਪਏ 20 ਛੱਡ ਦੇ ਜਿਹੜੀ ਹੈ, ਹੋਰ ਮੌਕਾ ਹੈ।
ਪਰਚੀ ਆਪਣੀ,
ਤੂੰ ਉਹ ਆਪਦਾ ਦੇਣਗੇ 100, ਤੂੰ ਆਪਦਾ ਦੇਵੇਂਗਾ।
ਹਾਂ ਪਾਰਟੀ
ਪਰਚੀ ਆਪਣੀ।
ਹਾਂ, ਆਪੋ ਆਪਦੀ ਦੁਨੀਆ 'ਚ ਜਿਹੜੀ ਗੱਲ ਚੱਲੀ ਆਈ ਹੈ। ਸਾਡਾ 200 ਸਾਨੂੰ ਦੇ ਦੇ ਦਲਾਲੀ ਦਾ। ਹੋਰ ਮੋਕਲਾ ਕਰਦੇ ਬਾਬੇ ਦਾ ਬੱਕਰਾ ਚੱਕੋ ਹੀ ਤੇ ਤੇਰੀ ਨਾ ਕੱਟਿਆਂ ਦੀ ਪੇੜ ਦੇ ਲੜੇ ਨਾਲ।
ਇਹਨਾਂ ਨੂੰ ਲੈ ਜਾ, ਇਹਨਾਂ ਨੂੰ ਦੇ।